ਆਮ ਆਦਮੀ ਪਾਰਟੀ ਕਿਹੋ ਜਿਹੀ ਪਾਰਟੀ ਹੈ ਜਿਹਦੇ 'ਚ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਹਰ ਬੰਦਾ, ਲੋਕਤੰਤਰ ਦੇਸ਼ ਹੈ, ਉਹ ਆਪਦੀ ਆਵਾਜ਼ ਉਠਾਉਂਦਾ ਜੀ ਮੈਨੂੰ ਟਿਕਟ ਦਿਓ ਤੁਸੀਂ।
ਦਾਅਵੇਦਾਰੀਆਂ ਗਿੱਦੜਬਾਹਾ ਚ ਆਮ ਆਦਮੀ ਪਾਰਟੀ ਵੱਲੋਂ ਜ਼ਿਆਦਾ ਆ ਰਹੀਆਂ, ਕਿਤੇ ਨਾ ਕਿਤੇ ਮੌਜੂਦਾ ਜਿਹੜੇ ਇੱਥੇ ਵਰਕ ਕਰ ਰਹੇ ਉਹਨਾਂ ਦੇ ਵਿਰੋਧ ਵਜੋਂ ਵੀ ਇਹ ਗੱਲ ਦੇਖੀ ਜਾ ਰਹੀ ਹੈ।
ਜਿਹੜੀਆਂ ਰਵਾਇਤੀ ਪਾਰਟੀਆਂ ਇਹ ਕੀ ਕਰਦੇ ਆ ਵੀ ਹਲਕੇ 'ਚ ਆਪਦਾ ਇੱਕ ਹੀ ਬੰਦਾ ਡਿਸਾਈਡ ਕਰਦੇ ਆ, ਉਹਨੂੰ ਥਾਪੀ ਦੇ ਦਿੰਦੇ, ਦੂਜਾ ਬੰਦਾ ਉੱਥੇ ਦਾਅਵੇਦਾਰੀ ਪੇਸ਼ ਕਰ ਹੀ ਨਹੀਂ ਸਕਦਾ।
ਕਾਫੀ ਪੁਰਾਣੇ ਇਸ ਪਾਰਟੀ ਦੇ ਵਿੱਚ ਜੁੜੇ ਹੋ, ਕਦੇ ਅਪਰੋਚ ਨਹੀਂ ਕੀਤੀ ਵੀ ਪਹਿਲਾਂ ਤੋਂ ਇਸ ਪਾਸੇ ਟਿਕਟ ਵਾਲੇ ਪਾਸੇ?
ਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਮੈਂ ਟਰਾਈ ਕੀਤਾ ਸੀਗਾ, ਤਾਂ ਉਸ ਟਾਈਮ ਤੇ ਕਿਸੇ ਕਾਰਨ ਕਰਕੇ ਮੇਰੀ ਟਿਕਟ ਕੱਟ ਕੇ ਕਿਸੇ ਹੋਰ ਕੈਂਡੀਡੇਟ ਨੂੰ ਦੇਤੀ ਸੀ ਤੇ ਮੈਨੂੰ ਫਿਰੋਜ਼ਪੁਰ ਲੋਕ ਸਭਾ ਹਲਕੇ ਦਾ ਇੰਚਾਰਜ ਲਾਤਾ ਸੀ।
ਜੀ।
ਵੜਿੰਗ ਸਾਹਿਬ ਤਿੰਨ ਵਾਰੀ ਬਣੇ। ਪਹਿਲੀ ਵਾਰੀ ਮੇਰੇ ਯਾਦ ਆ ਜਦੋਂ ਹਲਕੇ ਚ ਆਉਂਦੇ ਸੀ ਇਹ, ਇਹਨਾਂ ਕੋਲੇ ਜੈਨ ਕਾਰ ਹੁੰਦੀ ਸੀ ਤੇ ਆਪਦੇ ਪੋਸਟਰ ਵੀ ਆਪ ਲਾਉਂਦੇ ਹੁੰਦੇ ਸੀ ਤੇ ਜਗਮੀਤ ਬਰਾੜ ਦੀ ਗੱਡੀ ਤੇ ਕੱਪੜਾ ਮਾਰਦੇ ਰਹੇ ਆ।
ਜੀ। ਜੀ।
ਅੱਜ ਇਹਨਾਂ ਕੋਲੇ ਪੰਦਰਾਂ ਪੰਦਰਾਂ ਲੱਖ ਦੀ ਘੜੀ ਬੰਨ੍ਹਦੇ ਆ, ਡਿਫੈਂਡਰ ਕਾਰ ਲਈ ਫਿਰਦੇ ਆ। ਉਹ ਪੈਸਾ ਕਿੱਥੋਂ ਆਇਆ ਇਹਨਾਂ ਕੋਲੇ? ਇੰਨੀ ਅਮੀਰੀ ਅਚਾਨਕ ਇਹਨਾਂ ਦੇ ਹੱਥ 'ਚ ਕਿਵੇਂ ਆ ਗਈ?
ਤੇ ਵੀ ਚਿੱਟੇ ਨੂੰ ਲੈ ਕੇ ਵੀ ਸਰਕਾਰ ਜਿਹੜੀ ਆਈ ਸੀ ਇੱਥੇ, ਤੁਹਾਡੇ ਤੁਹਾਡੇ ਪਿੰਡਾਂ 'ਚ ਗੁਰੂਸਰ ਵੀ ਕਮੇਟੀ ਬਣੀ ਆ, ਤਰਾਈ ਵਾਲਾ ਘੱਗਾ, ਇੱਥੇ ਨਾ ਹੱਬ ਬਣ ਗਿਆ ਸੀ ਇੱਕ ਚਿੱਟੇ ਦਾ, ਗੁਰੂਸਰ ਕਮੇਟੀ ਵੀ ਬਣੀ ਹੋਈ ਹੈ। ਕੀ ਲੱਗਦਾ ਚਿੱਟਾ ਕੰਟਰੋਲ ਹੋਇਆ, ਕਿੱਥੇ ਕਮੀਆਂ ਰਹਿ ਗਈਆਂ, ਕਿਉਂ ਇਸ ਪਾਸੇ ਗਿੱਦੜਬਾਹਾ ਦਾ ਇੱਕ ਵੱਡਾ ਮੁੱਦਾ ਬਣਿਆ ਅੱਜ ਚਿੱਟਾ?
ਤੇ ਜੇਕਰ ਕਿਤੇ ਆਪਾਂ ਨੂੰ ਸੇਵਾ ਦਾ ਮੌਕਾ ਮਿਲਦਾ ਹੈ ਤਾਂ ਮੈਂ ਪਿੰਡਾਂ ਦੇ ਲੋਕਾਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰੂੰਗਾ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਦਾ ਨਸ਼ਾ ਛੁਡਵਾਇਆ ਜਾਵੇ ਪਿਆਰ ਨਾਲ। ਗਿੱਦੜਬਾਹਾ ਜੀ ਮੇਰੀ ਜਾਣ ਪਛਾਣ ਸਾਰੇ ਪਿੰਡਾਂ ਦੇ ਵਿੱਚ ਬਹੁਤ ਹੈ, ਰਿਸ਼ਤੇਦਾਰੀਆਂ ਵੀ ਹੈਗੀਆਂ ਤੇ ਐਜ਼ ਏ ਵਰਕਰ ਤੌਰ ਤੇ ਵੀ ਆਪਾਂ ਕੰਮ ਕੀਤਾ ਪਿੰਡਾਂ 'ਚ ਜਾ ਜਾ ਕੇ, ਤਾਂ ਮੈਨੂੰ ਲਗਭਗ ਹਰੇਕ ਪਿੰਡ ਦੀ ਸਮੱਸਿਆ ਦਾ ਪਤਾ ਹੈ ਜੀ ਵੀ ਕਿੱਥੇ ਕੀ ਹੋਣਾ।
ਜੀ। ਹਰੇਕ ਕੰਮ ਆਪਾਂ ਕਰਦੇ ਕੋਈ ਜ਼ਿਮੀਂਦਾਰੀ ਵਾਸਤੇ ਵੀ ਕੰਮ ਹੁੰਦਾ, ਕਿਸਾਨੀ ਸੰਘਰਸ਼ 'ਚ ਵੀ ਹਰੇਕ ਲੀਡਰ ਨੇ ਯੋਗਦਾਨ ਪਾਇਆ, ਇੰਡਸਟਰੀਆਂ ਬਾਰੇ ਵੀ ਲੀਡਰ ਜਿਹੜੇ ਕੰਮ ਕਰਦੇ ਰਹਿੰਦੇ ਆ। ਜ਼ਿਆਦਾਤਰ ਗਰੀਬਾਂ ਦਾ ਇਹੀ ਲਾਂਭਾ ਰਹਿੰਦਾ ਕਿ ਸਾਡੇ ਬਾਰੇ ਸਾਡੀ ਸੁਣਨ ਵਾਲਾ ਕੋਈ ਲੀਡਰ ਨਹੀਂ।
ਮੈਂ ਤਾਂ ਤੁਹਾਨੂੰ ਆਪ ਦੀ ਗੱਲ ਦੱਸ ਦਿੰਦਾ, ਮੈਂ ਬਿਨਾਂ ਪਾਵਰ ਚ ਆਉਣ ਤੋਂ ਵੀ ਨਾ ਪਿੱਛੇ ਜਿਹੇ ਇੱਕ ਕੇਸ ਹੋ ਗਿਆ ਕਿ ਇੱਕ ਗਰੀਬ ਪਰਿਵਾਰ ਦੀ ਲੜਕੀ ਮਤਲਬ ਇਨਸੀਡੈਂਟ ਹੋ ਗਿਆ ਕਿ ਉਹ ਐਕਸੀਡੈਂਟ ਨਾਲ ਮਾਰੀ ਗਈ ਬੱਸ ਥੱਲੇ ਆ ਕੇ।
ਹਾਂਜੀ ਜੀ।
ਉਹ ਪਰਿਵਾਰ ਦੇ ਨਾਲ ਮੈਂ ਜਾ ਕੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਜੋ ਵੀ ਮੰਗ ਹੈ ਉਹ ਅਗਰ ਪੂਰੀ ਨਹੀਂ ਹੁੰਦੀ ਤਾਂ ਅਸੀਂ ਜੋ ਵੀ ਕੋਈ ਧਰਨਾ ਦੇਣਾ, ਕੁਝ ਵੀ ਕਰਨਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ King Punjabi, ਮੈਂ ਹਾਂ ਜਗਸੀਰ ਸਿੰਘ ਮੰਧੀਰ। ਸੋ ਗੱਲਬਾਤ ਕਰਾਂਗੇ ਗਿੱਦੜਬਾਹਾ ਜ਼ਿਮਨੀ ਚੋਣ ਬਾਰੇ, ਕਿਉਂਕਿ ਗਿੱਦੜਬਾਹਾ ਦੇ ਵਿੱਚ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕ ਸਭਾ ਤੋਂ ਐਮਪੀ ਬਣ ਚੁੱਕੇ ਆ, ਉਹਨਾਂ ਨੂੰ ਲੈ ਕੇ ਜਿਹੜੀ ਸੀਟ ਇਹ ਖਾਲੀ ਹੋ ਚੁੱਕੀ ਹੈ। ਗਿੱਦੜਬਾਹਾ ਜਿਹੜੀ ਸੀਟ ਉਹ ਹਮੇਸ਼ਾ ਹੀ ਹੌਟ ਸੀਟ ਮੰਨੀ ਜਾਂਦੀ ਹੈ।
ਤਾਂ ਅੱਜ ਚਰਚਾ ਆਪਾਂ ਆਮ ਆਦਮੀ ਪਾਰਟੀ ਬਾਰੇ ਕਰਾਂਗੇ। ਆਮ ਆਦਮੀ ਪਾਰਟੀ ਤੋਂ ਬਹੁਤ ਦਾਅਵੇਦਾਰੀਆਂ ਵੀ ਪੇਸ਼ ਹੋ ਰਹੀਆਂ ਨੇ। ਅੱਜ ਸਾਡੇ ਨਾਲ ਬਚਿੱਤਰ ਸਿੰਘ ਜੀ ਧਾਲੀਵਾਲ ਮੌਜੂਦ ਰਹਿਣਗੇ। ਉਹਨਾਂ ਨਾਲ ਆਪਾਂ ਅੱਜ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਥਿਤੀ ਹੈ ਜਾਂ ਟਿਕਟ ਨੂੰ ਲੈ ਕੇ ਕੀ ਕੁਝ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ ਔਰ ਗਿੱਦੜਬਾਹਾ ਦਾ ਵਿਕਾਸ ਕਿੱਥੇ ਜੇ ਖੜਾ ਹੈ ਪਿਛਲੇ ਦੋ ਦੋ ਢਾਈ ਸਾਲਾਂ ਤੋਂ, ਉਹਦੇ ਬਾਰੇ, ਤੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਿੱਦੜਬਾਹਾ ਦੇ ਸਮੀਕਰਨ ਉਮੀਦਵਾਰ ਨੂੰ ਲੈ ਕੇ ਕਿਹੋ ਜਿਹੇ ਹੋਣਗੇ, ਉਹਨਾਂ ਸਾਰੀਆਂ ਗੱਲਾਂ ਬਾਤਾਂ ਬਾਰੇ ਚਰਚਾਵਾਂ ਕਰਾਂਗੇ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ King Punjabi ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਦਾ, ਗਿੱਦੜਬਾਹਾ ਹਲਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ।
ਧਾਲੀਵਾਲ ਸਾਹਿਬ, ਗਿੱਦੜਬਾਹਾ ਦੀ ਗੱਲ ਕਰ ਰਹੇ ਹਾਂ, ਗਿੱਦੜਬਾਹਾ ਦੀ ਅੱਜ ਦੀ ਜਿਹੜੀ ਸਥਿਤੀ ਹੈ ਕਿਵੇਂ ਦੇਖਦੇ ਹੋ? ਪਿੰਡਾਂ ਦੇ ਵਿੱਚ ਵਿਚਰ ਰਹੇ ਹੋਵੋਗੇ, ਅੱਜ ਦੀ ਜਿਹੜੀ ਸਥਿਤੀ ਹੈ ਉਹਦੇ ਬਾਰੇ?
ਦੇਖੋ ਜੀ, ਸਥਿਤੀ ਤਾਂ ਜਿਵੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੋਂ ਅਸਤੀਫਾ ਦੇ ਕੇ ਐਮਪੀ ਦਾ ਇਲੈਕਸ਼ਨ ਲੜਿਆ ਉਹਨਾਂ ਨੇ ਲੁਧਿਆਣਾ ਤੋਂ, ਤਾਂ ਜਦੋਂ ਕੋਈ ਹਲਕੇ ਨੂੰ ਲਾਵਾਰਸ ਛੱਡ ਜੇ ਤਾਂ ਸਥਿਤੀ ਤਾਂ ਆਟੋਮੈਟਿਕ ਮਾੜੀ ਹੋ ਜਾਂਦੀ ਹੈ, ਕਿਉਂਕਿ ਲੋਕ ਕਿਸੇ ਨੂੰ ਵੀ ਜਦੋਂ ਆਪਦਾ ਵਿਧਾਇਕ ਚੁਣਦੇ ਆ ਤਾਂ ਲੋਕ ਚਾਹੁੰਦੇ ਆ ਕਿ ਪੰਜ ਸਾਲ ਵਾਸਤੇ ਸਾਡੀ ਉਹ ਸੇਵਾ ਕਰੇ, ਸਾਡੇ ਵਿੱਚ ਰਵੇ।
ਜੀ ਜੀ। ਜੀ ਜੀ
ਅੱਜ ਵੀ ਲੋਕਾਂ ਦੇ ਬਹੁਤ ਸਾਰੇ ਮਸਲੇ ਆ, ਲੋਕਾਂ ਦੇ ਕੰਮ ਆ ਜਿਹੜੇ ਉਹ ਕਿਹਨੂੰ ਫੋਨ ਕਰਨ। ਇੱਕ ਵਾਰੀ ਹਲਕਾ ਲਾਵਾਰਸ ਹੋ ਗਿਆ, ਜਿਮਨੀ ਚੋਣ ਹੋਊਗੀ ਤਾਂ ਉਸ ਤੋਂ ਬਾਅਦ ਕੋਈ ਵਿਧਾਇਕ ਆਊਗਾ ਤਾਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋਣਗੀਆਂ।
ਜੀ। ਧਾਲੀਵਾਲ ਸਾਹਿਬ, ਤੁਹਾਡੀ ਬਾਰੇ ਗੱਲਬਾਤ ਕਰੀਏ ਹਨਾ, ਤੁਸੀਂ ਕਦੋਂ ਕਦੇ ਇਸ ਪਾਰਟੀ ਨਾਲ ਜੁੜੇ ਹੋ?
ਮੈਂ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਜੁੜਿਆ ਸੀ।
ਜੀ।
ਉਸ ਟਾਈਮ ਤੇ ਇੱਕ ਪਰਿਵਾਰ ਜੋੜੋ ਮੁਹਿੰਮ ਚੱਲੀ ਸੀਗੀ, ਤਾਂ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਕਨਵਿੰਸ ਕੀਤਾ ਆਮ ਆਦਮੀ ਪਾਰਟੀ ਬਾਰੇ।
ਜੀ।
ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਵੀ ਸਾਨੂੰ ਗਰੰਟੀਆਂ ਦਿੱਤੀਆਂ, ਉਹ ਅਸੀਂ ਲੋਕਾਂ ਦੇ ਵਿੱਚ ਜਾ ਕੇ ਮਤਲਬ ਲੋਕਾਂ ਨੂੰ ਦੱਸਿਆ, ਤਾਂ ਉਦੋਂ ਤੋਂ ਹੀ ਜੁੜੇ ਹਾਂ ਜੀ।
ਧਾਲੀਵਾਲ ਸਾਹਿਬ, ਇੱਕ ਮਕਸਦ ਹੁੰਦਾ ਆਪਾਂ ਪੋਲੀਟੀਕਲ ਜਦੋਂ ਆਪਾਂ ਜੁਆਇਨ ਕਰਦੇ ਹਾਂ ਪਾਰਟੀ, ਇੱਕ ਹੁੰਦਾ ਆਪਣਾ ਸਮਾਜ ਨੂੰ ਆਪਣਾ ਸੁਧਾਰਨਾ, ਸੇਵਾ ਕਰਨੀ ਹਨਾ। ਇਹ ਚੇਟਕ ਸੀਗੀ ਮਨ ਦੇ ਵਿੱਚ ਕਿਤੇ ਨਾ ਕਿਤੇ, ਜਾਂ ਰਾਜਨੀਤੀ ਚ ਆਵਾਂਗੇ ਜਾਂ ਸੇਵਾ ਭਾਵਨਾ ਨੂੰ ਲੈ ਕੇ?
ਐਕਚੁਅਲੀ ਸਟਾਰਟਿੰਗ 'ਚ ਤਾਂ ਮੇਰੇ ਦਾਦਾ ਜੀ ਨੇ ਇੱਕ ਸੋਸ਼ਲ ਵਰਕਰ ਸੀਗੇ, ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਅਤੇ ਹਲਕੇ ਦੇ ਵਿੱਚ ਵੀ ਉਹ ਜਾ ਕੇ, ਉਹਨਾਂ ਦਾ ਸ਼ੌਕ ਸੀ ਕਿ ਗਰੀਬਾਂ ਦੀਆਂ ਲੜਕੀਆਂ ਦੇ ਕੋਈ ਵਿਆਹ ਕਰਦੇ ਨੇ ਜਾਂ ਇਸ ਤਰ੍ਹਾਂ ਦੇ ਕੰਮ।
ਜੀ। ਜੀ
ਉਹਨਾਂ ਨੂੰ ਦੇਖ ਕੇ ਮੈਨੂੰ ਇੱਕ ਚਿਣਗ ਜਾਗੀ ਕਿ ਯਾਰ ਆਪਾਂ ਵੀ ਸਮਾਜ ਸੇਵਾ ਕਰੀਏ। ਹੌਲੀ ਹੌਲੀ ਸਮਾਜ ਸੇਵਾ ਕਰਦੇ ਕਰਦੇ ਪੋਲੀਟੀਕਲ ਲੋਕਾਂ ਨਾਲ ਵਾਹ ਪੈ ਗਿਆ। ਫਿਰ ਸੋਚਿਆ ਕਿ ਜੇ ਅਸੀਂ ਲੋਕਤੰਤਰ ਦੇਸ਼ ਹੈ, ਜੇ ਅਸੀਂ ਕੋਈ ਐਮ ਐਲ ਏ ਬਣ ਕੇ ਜਾਂ ਕੋਈ ਵੀ ਜਿਵੇਂ ਪਿੰਡ ਦਾ ਸਰਪੰਚ ਵੀ ਹੁੰਦਾ ਉਹ ਵੀ ਬਣ ਜਾਂਦਾ, ਤਾਂ ਲੋਕਾਂ ਦੇ ਜਿਹੜੇ ਮਸਲੇ ਆ ਉਹ ਥੋੜ੍ਹੇ ਜਿਹੇ ਸੌਖੇ ਹੱਲ ਹੋ ਜਾਂਦੇ
ਜੀ। ਬਾਈ ਜੀ, ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੁਸੀਂ, ਕਾਫੀ ਪੁਰਾਣੇ ਇਸ ਪਾਰਟੀ ਦੇ ਵਿੱਚ ਜੁੜੇ ਹੋ, ਕਦੇ ਅਪਰੋਚ ਨਹੀਂ ਕੀਤੀ ਵੀ ਪਹਿਲਾਂ ਤੋਂ ਇਸ ਪਾਸੇ ਟਿਕਟ ਵਾਲੇ ਪਾਸੇ?
ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਮੈਂ ਟਰਾਈ ਕੀਤਾ ਸੀਗਾ, ਤਾਂ ਉਸ ਟਾਈਮ 'ਤੇ ਕਿਸੇ ਕਾਰਨ ਕਰਕੇ ਮੇਰੀ ਟਿਕਟ ਕੱਟ ਕੇ ਕਿਸੇ ਹੋਰ ਕੈਂਡੀਡੇਟ ਨੂੰ ਦੇਤੀ ਸੀ ਅਤੇ ਮੈਨੂੰ ਫਿਰੋਜ਼ਪੁਰ ਲੋਕ ਸਭਾ ਹਲਕੇ ਦਾ ਇੰਚਾਰਜ ਲਾਤਾ ਸੀ, ਤਾਂ ਕੋਈ ਚੱਲਦਾ ਹੀ ਰਹਿੰਦਾ ਜੀ ਇਸ।
ਜੀ। ਗਿੱਦੜਬਾਹਾ ਦੇ ਵਿੱਚ ਐਕਟੀਵਿਟੀ ਤੁਹਾਡੀ ਗੱਲ ਕਰੀਏ, ਜਿਵੇਂ ਪਿੰਡ ਤੁਹਾਡਾ ਗਿੱਦੜਬਾਹਾ 'ਚ ਹੀ ਪੈ ਜਾਂਦਾ ਕਰਾਈ ਵਾਲਾ, ਤਾਂ ਗਿੱਦੜਬਾਹਾ ਦੇ ਵਿੱਚ ਕਿੰਨੇ ਕੁ ਤੁਸੀਂ ਐਕਟਿਵ ਰਹੇ ਇਸ ਸਮੇਂ ਦੌਰਾਨ?
ਹਾਂਜੀ, ਗਿੱਦੜਬਾਹਾ ਜੀ ਮੇਰੀ ਜਾਣ ਪਛਾਣ ਸਾਰੇ ਪਿੰਡਾਂ ਦੇ ਵਿੱਚ ਬਹੁਤ ਹੈ, ਰਿਸ਼ਤੇਦਾਰੀਆਂ ਵੀ ਹੈਗੀਆਂ ਤੇ ਐਜ਼ ਏ ਵਰਕਰ ਤੌਰ ਤੇ ਵੀ ਆਪਾਂ ਕੰਮ ਕੀਤਾ ਪਿੰਡਾਂ 'ਚ ਜਾ ਜਾ ਕੇ, ਤਾਂ ਮੈਨੂੰ ਲਗਭਗ ਹਰੇਕ ਪਿੰਡ ਦੀ ਸਮੱਸਿਆ ਦਾ ਪਤਾ ਹੈ ਜੀ ਵੀ ਕਿੱਥੇ ਕੀ ਹੋਣਾ ਚਾਹੀਦਾ।
ਜੀ। ਜੀ।
ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਕਿ ਮੇਰਾ ਪਿੰਡ ਕਰਾਈ ਵਾਲਾ ਹੈ ਸਾਡੇ ਨਾਲ ਹੀ ਪਿੰਡ ਇੱਕ ਲੁੰਡੇ ਵਾਲਾ ਜੀ।
ਜੀ। ਜੀ।
ਉਹ ਪਿੰਡ ਨਾ ਸੇਮ ਦੀ ਮਾਰ 'ਚ ਹੈ, ਮਤਲਬ ਮੈਂ ਪਿਛਲੇ ਵੀਹ ਸਾਲ ਤੋਂ ਦੇਖ ਰਿਹਾ ਕਿ ਉੱਥੇ ਕੋਈ ਫਸਲ ਨਹੀਂ ਹੁੰਦੀ, ਕਾਈ ਹੁੰਦੀ ਹੈ।
ਜੀ।
ਤੇ ਉਹਨਾਂ ਦੀਆਂ ਦੋ ਪੀੜ੍ਹੀਆਂ ਵਿਚਾਰੇ ਛੋਟੇ ਜ਼ਿਮੀਂਦਾਰ ਆ ਉਹ, ਤੇ ਦਿਹਾੜੀਆਂ ਕਰ ਕਰਕੇ ਉਹਨਾਂ ਨੇ ਟਾਈਮ ਪਾਸ ਕੀਤਾ। ਜਦ ਕਿ ਜਿੰਨੀਆਂ ਵੀ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਨੇ ਕੋਈ ਐਫਰਟ ਹੀ ਨਹੀਂ ਕੀਤਾ ਵੀ ਉਸ ਜਗ੍ਹਾ ਤੇ ਕੋਈ ਚੰਗੀ ਇੰਡਸਟਰੀ ਲੱਗ ਜੇ, ਜੇ ਫਸਲ ਨਹੀਂ ਹੁੰਦੀ ਤਾਂ ਉਹਨੂੰ ਐਕਵਾਇਰ ਕਰਕੇ ਕੋਈ ਇੰਡਸਟਰੀ ਲੱਗ ਜੇ, ਲੋਕਾਂ ਨੂੰ ਕੋਈ ਰੁਜ਼ਗਾਰ ਹੀ ਮਿਲ ਜੇ।
ਜੀ। ਜੀ।
ਇਸੇ ਤਰ੍ਹਾਂ ਆਪਣੇ ਥੇੜੀ ਪਿੰਡ ਆ ਜੀ, ਗਿੱਦੜਬਾਹਾ ਦੇ ਨਾਲ ਲੱਗਦਾ, ਮਲੋਟ ਹਲਕੇ ਦਾ ਪਿੰਡ ਹੈ, ਤਾਂ ਉਹਦਾ ਜਿੰਨਾ ਰਕਬਾ ਚਾਰ ਪੰਜ ਹਜ਼ਾਰ ਏਕੜ, ਉਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਵਿੱਤ ਮੰਤਰੀ ਹੁੰਦੇ ਸੀ, ਤਾਂ ਇੱਕ ਵਾਰੀ ਸੁਣਨ ਚ ਆਇਆ ਸੀ ਵੀ ਉੱਥੇ ਕੋਈ ਪ੍ਰੋਜੈਕਟ ਲੱਗ ਰਿਹਾ, ਪਲਾਂਟ ਲੱਗ ਰਿਹਾ, ਪਰ ਉਹ ਵਿੱਚ ਹੀ ਰਹਿ ਗਿਆ ਜੀ।
ਜੀ ਜੀ। ਜੀ।
ਮਤਲਬ ਆਪਣਾ ਇਸ ਕਰਕੇ ਇਹ ਪਛੜ ਗਿਆ ਜੀ, ਇੱਥੇ ਕੋਈ ਇੰਡਸਟਰੀ ਲੱਗਦੀ, ਲੋਕਾਂ ਨੂੰ ਰੁਜ਼ਗਾਰ ਮਿਲਦਾ, ਬੱਚੇ ਬਾਹਰ ਨਾ ਜਾਂਦੇ ਜੀ।
ਬਾਈ ਜੀ, ਆਪਣਾ ਹ- ਗਿੱਦੜਬਾਹਾ ਹਲਕੇ ਵਾਸਤੇ ਕੋਈ ਸਰਕਾਰ ਤੋਂ ਤੁਸੀਂ ਕੋਈ ਕੰਮ ਲੈ ਕੇ ਆਏ ਹੋ ਜਾਂ ਕੋਈ ਮੰਗ ਕੀਤੀ ਹੋਵੇ, ਬੇਸ਼ੱਕ ਤੁਹਾਨੂੰ ਕੋਈ ਅਹੁਦਾ ਇੱਥੇ ਨਹੀਂ ਸੀਗਾ ਤੁਹਾਡੇ ਕੋਲ, ਫਿਰ ਵੀ ਆਪਾਂ ਆਪਣੇ ਹਲਕੇ ਬਾਰੇ ਸੋਚਦੇ ਹਾਂ ਕਿ ਜਿੱਥੋਂ ਤੱਕ ਆਪਣੀ ਉੱਪਰ ਤੱਕ।
ਅਸੀਂ ਜਦੋਂ ਵੀ ਸਾਡੀਆਂ ਮੀਟਿੰਗਾਂ ਹੁੰਦੀਆਂ ਸੀ ਜੀ, ਮੈਂ ਐਜ਼ ਏ ਕੋਆਰਡੀਨੇਟਰ ਰਿਹਾ, ਪੰਜਾਬ ਦੇ ਤੇਰਾਂ ਬੰਦਿਆਂ ਦੀ ਸਾਡੀ ਮੀਟਿੰਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਉਂਦੇ ਉਹਨਾਂ ਨਾਲ ਹੁੰਦੀ ਸੀ, ਸੀ ਐਮ ਸਾਹਿਬ ਸਾਡੀ ਮੀਟਿੰਗ ਲੈਂਦੇ ਸੀ, ਤਾਂ ਉੱਥੇ ਜੋ ਵੀ ਲੋਕਾਂ ਹਲਕੇ ਦੀਆਂ ਸਮੱਸਿਆਵਾਂ ਸੀ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਲਿਆਉਂਦੇ ਰਹੇ ਹਾਂ ਜੀ।
ਜੀ। ਜੀ। ਜੀ।
ਪਰ ਹੁਣ ਸਰਕਾਰ ਬਣੀ ਨੂੰ ਮਹਿਜ਼ ਅਜੇ ਦੋ ਢਾਈ ਸਾਲ ਹੋਏ ਆ ਤੇ ਹਜੇ ਟਾਈਮ ਪਿਆ, ਜਿਹੜੇ ਉਹ ਕੰਮ ਪੈਂਡਿੰਗ ਹੈ ਜੀ ਉਹ ਜ਼ਰੂਰ ਕੀਤੇ ਜਾਣਗੇ।
ਬਾਈ ਜੀ, ਹਰੇਕ ਕੰਮ ਆਪਾਂ ਕਰਦੇ, ਕੋਈ ਜ਼ਿਮੀਂਦਾਰੀ ਵਾਸਤੇ ਵੀ ਕੰਮ ਹੁੰਦਾ, ਕਿਸਾਨੀ ਸੰਘਰਸ਼ 'ਚ ਵੀ ਹਰੇਕ ਲੀਡਰ ਨੇ ਯੋਗਦਾਨ ਪਾਇਆ, ਇੰਡਸਟਰੀਆਂ ਬਾਰੇ ਵੀ ਲੀਡਰ ਜਿਹੜੇ ਕੰਮ ਕਰਦੇ ਰਹਿੰਦੇ ਆ, ਜ਼ਿਆਦਾਤਰ ਗਰੀਬਾਂ ਦਾ ਇਹੀ ਲਾਂਭਾ ਰਹਿੰਦਾ ਕਿ ਸਾਡੇ ਬਾਰੇ ਸਾਡੀ ਸੁਣਨ ਵਾਲਾ ਕੋਈ ਲੀਡਰ ਨਹੀਂ ਆ ਰਿਹਾ।
ਹਾਂ, ਤੁਹਾਡਾ ਬਹੁਤ ਅੱਛਾ ਸਵਾਲ ਹੈ ਜੀ, ਕਿਉਂਕਿ ਜਿਹੜੇ ਦਲਿਤ ਪਰਿਵਾਰ ਆ ਨਾ ਜੀ, ਇਹਨਾਂ ਨੂੰ ਮਤਲਬ ਇੱਕ ਪਰਮਾਤਮਾ ਵੱਖਰਾ ਸਕੂਨ ਦਿੰਦਾ ਜੀ ਅਸੀਂ ਇਹਨਾਂ ਵਾਸਤੇ ਕੁਛ ਕਰਾਂਗੇ।
ਜੀ। ਜੀ।
ਮੈਂ ਤਾਂ ਤੁਹਾਨੂੰ ਆਪ ਦੀ ਗੱਲ ਦੱਸ ਦਿੰਦਾ, ਮੈਂ ਬਿਨਾਂ ਪਾਵਰ ਚ ਆਉਣ ਤੋਂ ਵੀ ਨਾ ਪਿੱਛੇ ਜੇ ਇੱਕ ਕੇਸ ਹੋ ਗਿਆ ਕਿ ਇੱਕ ਗਰੀਬ ਪਰਿਵਾਰ ਦੀ ਲੜਕੀ ਮਤਲਬ ਇਨਸੀਡੈਂਟ ਹੋ ਗਿਆ ਕਿ ਉਹ ਐਕਸੀਡੈਂਟ ਨਾਲ ਮਾਰੀ ਗਈ ਬੱਸ ਥੱਲੇ ਆ ਕੇ, ਉਹ ਇਹਨਾਂ ਦੀ ਬਾਦਲ ਵਾਲਿਆਂ ਦੀ ਟਰਾਂਸਪੋਰਟ ਸੀਗੀ।
ਹਾਂਜੀ। ਜੀ। ਠੀਕ ਹੈ ਜੀ।
ਉਹ ਪਰਿਵਾਰ ਦੇ ਨਾਲ ਮੈਂ ਜਾ ਕੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਜੋ ਵੀ ਮੰਗ ਹੈ ਉਹ ਅਗਰ ਪੂਰੀ ਨਹੀਂ ਹੁੰਦੀ ਤਾਂ ਅਸੀਂ ਜੋ ਵੀ ਕੋਈ ਧਰਨਾ ਦੇਣਾ, ਕੁਝ ਵੀ ਕਰਨਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਜੀ।
ਉਹ ਕੀ ਹੋਇਆ ਜੀ, ਉਹ ਮੇਰੇ ਤੇ ਝੂਠਾ ਮੁਕੱਦਮਾ ਦਰਜ ਹੋ ਗਿਆ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਉਦੋਂ ਸਰਕਾਰ ਸੀਗੀ।
ਜੀ।
ਹਜੇ ਤੱਕ ਮੈਂ ਤਰੀਕਾਂ ਭੁਗਤ ਰਿਹਾ। ਪਰਚਾ ਇੱਕ ਗਰੀਬ ਪਰਿਵਾਰ ਦੀ ਲੜਕੀ ਦਾ ਮਸਲਾ ਸੀਗਾ, ਪਰਚਾ ਮੇਰੇ ਤੇ ਹੋ ਗਿਆ, ਅੱਜ ਵੀ ਮੈਂ ਤਰੀਕਾਂ ਭੁਗਤੀ ਜਾਂਦਾ, ਜਦ ਕਿ ਮੈਂ ਮੇਰਾ ਉਹਦੇ 'ਚ ਕੋਈ ਰੋਲ ਹੀ ਨਹੀਂ।
ਜੀ।
ਮੈਂ ਕੋਈ ਉੱਥੇ ਭੰਨ ਤੋੜ ਨਹੀਂ ਕੀਤੀ, ਕੋਈ ਹੋਰ ਕੁਝ ਨਹੀਂ ਕੀਤਾ, ਸਿਰਫ ਪਰਿਵਾਰ ਨਾਲ ਹਮਦਰਦੀ ਕੀਤੀ ਹੈ।
ਸੋ ਇਸ ਕਰਕੇ ਮੇਰੇ ਅੰਦਰ ਇੱਕ ਲਗਨ ਹੈ ਕਿ ਗਰੀਬਾਂ ਵਾਸਤੇ ਵੀ ਜ਼ਰੂਰ ਕਰਨਾ ਚਾਹੀਦਾ। ਵੈਸੇ ਵੀ ਸਾਡੀ ਸਰਕਾਰ ਜਿਵੇਂ ਬਿਜਲੀ ਬਿੱਲ ਜ਼ੀਰੋ ਆ ਰਹੇ ਹੈ ਜੀ, ਪੰਤਾਲੀ ਚੁਤਾਲੀ ਹਜ਼ਾਰ ਕੁਛ ਸਮਥਿੰਗ ਨੌਕਰੀਆਂ ਮਿਲੀਆਂ ਬਿਨਾਂ ਕਿਸੇ ਰਿਸ਼ਵਤ ਦੇ।
ਜੀ ਜੀ।
ਉਹ ਸਾਰਾ ਜੋ ਵੀ ਹੈ ਬਿਨਾਂ ਪੈਸੇ ਤੋਂ ਗਰੀਬ ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ ਜੀ।
ਬਾਈ ਜੀ, ਆਟਾ ਦਾਲ ਚੱਲਦਾ ਰਹਿੰਦਾ ਸ਼ੁਰੂ ਤੋਂ, ਵਿੱਚ ਆਟਾ ਦੇਣ ਦੀ ਵੀ ਗੱਲ ਹੋਈ। ਹੁਣ ਗਰੀਬਾਂ ਨੂੰ ਮਿਲਦੇ ਆ, ਪਿੰਡਾਂ ਦੇ ਵਿੱਚ ਜਾਂਦੇ ਆ, ਨਰੇਗਾ ਵਾਲਿਆਂ ਨਾਲ ਵੀ ਮਿਲਦੇ ਆ, ਉਹ ਕਹਿੰਦੇ ਕਿ ਸਾਨੂੰ ਪੰਜ ਕਿਲੋ ਕਣਕ ਮਿਲਦੀ ਹੈ। ਇਹਦੇ ਇਹਦਾ ਬੜਾ ਰੇੜਕਾ ਪਿੰਡਾਂ ਦੇ ਵਿੱਚ ਚੱਲਦਾ ਹੈ। ਇਹ ਉੱਪਰ ਤੱਕ ਗੱਲ ਹੈ ਕਿ ਥੱਲੇ ਹੀ ਕੋਈ ਕਮੀ ਪੇਸ਼ੀ ਚੱਲ ਰਹੀ ਹੈ?
ਦੇਖੋ ਜੀ, ਨਹੀਂ ਦੇਖੋ, ਇਹ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਜਦੋਂ ਪਾਲਿਸੀ ਚੱਲਦੀ ਸੀ ਨਾ, ਤਾਂ ਉਸ ਟਾਈਮ ਤੇ ਜਿਹੜੇ ਗਰੀਬ ਪਰਿਵਾਰ ਸੀ ਉਹ ਤਾਂ ਰਾਸ਼ਨ ਨਹੀਂ ਰਹਿ ਜਾਂਦੇ ਸੀ।
ਜੀ ਜੀ
ਜਿਹੜੇ ਕੋਈ ਉਹਨਾਂ ਦੇ ਆਪ ਦੇ ਚਹੇਤੇ ਸੀ ਉਹਨਾਂ ਨੇ ਜਾਲੀ ਕਾਰਡ ਬਣਾ ਬਣਾ ਕੇ ਉਹ ਰਾਸ਼ਨ ਲਈ ਜਾਂਦੇ ਸੀ।
ਜੀ।
ਤਾਂ ਪਿਛਲੇ ਜਿਹੜੇ ਆ ਦੋ ਸਾਲ ਦੇ ਵਿੱਚ ਅਸੀਂ ਸਾਡੀ ਸਰਕਾਰ ਉਹ ਛਾਂਟਾ ਛਟਾਈ ਕਰ ਰਹੀ ਸੀ ਕਿ ਵੀ ਯਾਰ ਕੋਈ ਗਰੀਬ ਰਹਿ ਨਾ ਜਾਵੇ ਤੇ ਅਮੀਰ ਕੋਈ ਲੈ ਨਾ ਜਾਵੇ। ਸੋ ਉਹ ਉਹਦੇ ਕਰਕੇ ਥੋੜ੍ਹੀ ਬਹੁਤੀ ਚਰਚਾ ਜੀ ਚੱਲ ਰਹੀ ਹੈ। ਵੈਸੇ ਸਾਰਾ ਸਿਸਟਮ ਸਹੀ ਚੱਲ ਰਿਹਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਹੀ ਚੱਲੂਗਾ ਜੀ।
ਬਾਈ, ਆਮ ਆਦਮੀ ਪਾਰਟੀ ਤੋਂ ਦਾਅਵੇਦਾਰੀ ਪੇਸ਼ ਕੀਤੀ ਹੈ ਵਰਕਰੋਂ, ਦਾਅਵੇਦਾਰੀ ਪੇਸ਼ ਕਰਨਾ ਹਰ ਇੱਕ ਦਾ ਹੱਕ ਹੈ। ਤੁਹਾਨੂੰ ਨਹੀਂ ਲੱਗਦਾ ਵੀ ਦਾਅਵੇਦਾਰੀਆਂ ਗਿੱਦੜਬਾਹਾ ਚ ਆਮ ਆਦਮੀ ਪਾਰਟੀ ਵੱਲੋਂ ਜ਼ਿਆਦਾ ਆ ਰਹੀਆਂ, ਕਿਤੇ ਨਾ ਕਿਤੇ ਮੌਜੂਦਾ ਜਿਹੜੇ ਇੱਥੇ ਵਰਕ ਕਰ ਰਹੇ ਉਹਨਾਂ ਦੇ ਵਿਰੋਧ ਵਜੋਂ ਵੀ ਇਹ ਗੱਲ ਦੇਖੀ ਜਾ ਰਹੀ ਹੈ?
ਇਹ ਜਗਸੀਰ ਜੀ, ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਜਿਹੜੀਆਂ ਰਵਾਇਤੀ ਪਾਰਟੀਆਂ ਜਿਵੇਂ ਕਾਂਗਰਸ ਪਾਰਟੀ ਹੈ ਜਾਂ ਮੰਨ ਲਓ ਬੀਜੇਪੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਇਹ ਕੀ ਕਰਦੇ ਆ ਵੀ ਹਲਕੇ 'ਚ ਆਪਦਾ ਇੱਕ ਹੀ ਬੰਦਾ ਡਿਸਾਈਡ ਕਰਦੇ ਆ, ਉਹਨੂੰ ਥਾਪੀ ਦੇ ਦਿੰਦੇ ਆ, ਦੂਜਾ ਬੰਦਾ ਉੱਥੇ ਦਾਅਵੇਦਾਰੀ ਪੇਸ਼ ਕਰ ਹੀ ਨਹੀਂ ਸਕਦਾ।
ਜੀ ਜੀ ਜੀ।
ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ 'ਚ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਹਰ ਬੰਦਾ, ਲੋਕਤੰਤਰ ਦੇਸ਼ ਹੈ, ਉਹ ਆਪਦੀ ਆਵਾਜ਼ ਉਠਾਉਂਦਾ ਜੀ ਮੈਨੂੰ ਟਿਕਟ ਦਿਓ ਤੁਸੀਂ, ਔਰ ਪਾਰਟੀ ਸਰਵਾ ਕਰਦੀ ਹੈ, ਸਰਵਾ ਕਰਕੇ ਜਿਹੜਾ ਬੰਦਾ ਡਿਜ਼ਰਵ ਕਰਦਾ ਉਸ ਬੰਦੇ ਨੂੰ ਟਿਕਟ ਮਿਲਦੀ ਹੈ।
ਜੀ। ਜੀ।
ਹੁਣ ਹਲਕੇ 'ਚ ਸਾਡੇ ਮਾਣਯੋਗ ਮੰਤਰੀ ਸਾਹਿਬ ਅਮਨ ਅਰੋੜਾ ਜੀ ਹੈ ਤੇ ਸਾਡੇ ਲਾਡੀ ਢੌਂ ਜੀ ਐਮ ਐਲ ਏ ਸਾਹਿਬ, ਉਹ ਸਰਵੇ ਕਰਾ ਰਹੇ ਆ, ਪਾਰਟੀ ਸਰਵੇ ਕਰਾ ਰਹੀ ਹੈ, ਜਿਸ ਵੀ ਬੰਦੇ ਦਾ ਨਾਮ ਆਊਗਾ ਪਾਰਟੀ ਉਹਨੂੰ ਟਿਕਟ ਦੇ ਦੂਗੀ ਜੀ।
ਜੀ ਬਾਈ ਜੀ, ਗਿੱਦੜਬਾਹਾ ਹਲਕੇ ਨੂੰ ਕਿੱਥੇ ਦੇਖਦੇ ਹੋ ਵਿਕਾਸ ਪੱਖੋਂ? ਰਾਜਾ ਵੜਿੰਗ ਰਹਿ ਗਏ ਤਿੰਨ ਵਾਰ, ਤਿੰਨ ਵਾਰ ਵਿਧਾਇਕ, ਬੇਸ਼ੱਕ ਬਾਰਾਂ ਸਾਲ ਉਹ ਵਿਧਾਇਕ ਰਹੇ ਆ। ਕਿਵੇਂ ਦੇਖਦੇ ਹੋ ਵਿਕਾਸ ਕਰ ਪਾਏ ਆ? ਕਿਉਂਕਿ ਉਹਨਾਂ ਨੇ ਦੂਰ ਦੂਰ ਤੱਕ, ਜਿਵੇਂ ਲੁਧਿਆਣੇ ਵੀ ਇਸੇ ਬੇਸ ਤੇ ਇਲੈਕਸ਼ਨ ਲੜਿਆ ਵੀ ਗਿੱਦੜਬਾਹਾ ਤੁਸੀਂ ਜਾ ਕੇ ਦੇਖੋ, ਲੱਗਦਾ ਵਿਕਾਸ ਕਰ ਪਾਏ ਰਾਜਾ ਵੜਿੰਗ?
ਦੇਖੋ ਜੀ, ਮੈਂ ਆਪਦੀ ਜ਼ਿੰਦਗੀ ਦੇ ਪਿਛਲੇ ਵੀਹ ਸਾਲਾਂ ਦੇ ਵਿੱਚ ਬਹੁਤ ਲੀਡਰ ਆਏ ਆ ਜਿਹੜੇ ਬੜੇ ਤਕੜੇ ਬੁਲਾਰੇ ਸੀ, ਜਿਨ੍ਹਾਂ ਦੇ ਵਿੱਚ ਸਰਦਾਰ ਜਗਮੀਤ ਸਿੰਘ ਬਰਾੜ, ਬਲਵੰਤ ਸਿੰਘ ਰਾਮੂਵਾਲੀਆ ਬਹੁਤ ਤਕੜੇ ਬੁਲਾਰੇ ਸੀ।
ਜੀ
ਰਾਜਾ ਵੜਿੰਗ ਵੀ ਬਿਲਕੁਲ ਉਹਨਾਂ ਦੀ ਕਾਪੀ ਹੈ।
ਜੀ।
ਉਹ ਬੰਦੇ ਫਲॉਪ ਹੋ ਗਏ ਇਸ ਤੋਂ ਪਹਿਲਾਂ, ਕਿਉਂਕਿ ਉਹਨਾਂ ਨੇ ਸਿਰਫ ਬੋਲ ਕੇ ਲੋਕਾਂ ਨੂੰ ਕਨਵਿੰਸ ਕੀਤਾ, ਕੰਮ ਨਹੀਂ ਕੀਤਾ।
ਜੀ।
ਉਸੇ ਤਰ੍ਹਾਂ ਵੜਿੰਗ ਸਾਹਿਬ ਤਿੰਨ ਵਾਰੀ ਬਣੇ। ਪਹਿਲੀ ਵਾਰੀ ਮੇਰੇ ਯਾਦ ਆ ਜਦੋਂ ਹਲਕੇ ਚ ਆਉਂਦੇ ਸੀ ਇਹ, ਇਹਨਾਂ ਕੋਲੇ ਜੈਨ ਕਾਰ ਹੁੰਦੀ ਸੀ ਤੇ ਆਪਦੇ ਪੋਸਟਰ ਵੀ ਆਪ ਲਾਉਂਦੇ ਹੁੰਦੇ ਸੀ।
ਜੀ। ਜੀ।
ਤੇ ਜਗਮੀਤ ਬਰਾੜ ਦੀ ਗੱਡੀ ਤੇ ਕੱਪੜਾ ਮਾਰਦੇ ਰਹੇ ਆ।
ਜੀ।
ਪਰ ਕੀ ਹੈ ਵੀ ਉਸ ਤੋਂ ਲੋਕਾਂ ਨੇ ਇੱਕ ਆਮ ਬੰਦਾ ਸਮਝ ਕੇ ਇਹਨੂੰ ਵੀ ਚੱਲ ਯਾਰ ਛੋਟੇ ਜ਼ਿਮੀਂਦਾਰ ਪਰਿਵਾਰ ਚ ਉੱਠਿਆ, ਵੀਹ ਪੱਚੀ ਕਿੱਲੇ ਜ਼ਮੀਨ ਹੈ, ਇਹਨੂੰ ਐਮ ਐਲ ਏ ਬਣਾਓ।
ਜੀ,
ਪਹਿਲੀ ਵਾਰੀ ਬਣਾਇਆ ਜੀ। ਚਲੋ ਪਹਿਲੀ ਵਾਰੀ ਇਹਨਾਂ ਨੇ ਕੰਮ ਵੀ ਕੀਤਾ, ਨਾਲ ਨਾਲ ਤੁਹਾਨੂੰ ਪਤਾ ਆਪਦੀ ਵੀ ਤਰੱਕੀ ਕੀਤੀ।
ਜੀ।
ਅੱਜ ਇਹਨਾਂ ਕੋਲੇ ਪੰਦਰਾਂ ਪੰਦਰਾਂ ਲੱਖ ਦੀ ਘੜੀ ਬੰਨ੍ਹਦੇ ਆ, ਡਿਫੈਂਡਰ ਕਾਰ ਲਈ ਫਿਰਦੇ ਆ। ਉਹ ਪੈਸਾ ਕਿੱਥੋਂ ਆਇਆ ਇਹਨਾਂ ਕੋਲੇ? ਇੰਨੀ ਅਮੀਰੀ ਅਚਾਨਕ ਇਹਨਾਂ ਦੇ ਹੱਥ 'ਚ ਕਿਵੇਂ ਆ ਗਈ?
ਜੀ।
ਕੀ ਬਿਜ਼ਨਸ ਚੱਲਦੇ ਇਹਨਾਂ ਦੇ? ਰਾਜਨੀਤੀ 'ਚੋਂ ਇਹਨਾਂ ਨੇ ਪੈਸਾ ਕਮਾਇਆ। ਹੁਣ ਵੀ ਇਹਨਾਂ ਨੇ ਲੁਧਿਆਣਾ ਸ਼ਹਿਰ ਦੇਖਿਆ ਕਿ ਉੱਥੇ ਬਹੁਤ ਸਾਰੇ ਵਪਾਰੀ ਬੈਠੇ ਆ, ਬਹੁਤ ਲੋਕ ਅਮੀਰ ਲੋਕ ਬੈਠੇ ਆ, ਤਾਂ ਆਪਾਂ ਆਹ ਹਲਕਾ ਛੱਡ ਕੇ ਉੱਥੇ ਜਾ ਕੇ ਪੈਸਾ ਇਕੱਠਾ ਕਰੀਏ। ਇਹਨਾਂ ਲੋਕਾਂ ਨਾਲ ਧੋਖਾ ਕੀਤਾ, ਕਿਉਂਕਿ ਤਿੰਨ ਵਾਰੀ ਵਿਧਾਇਕ ਰਹੇ ਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੈ।
ਜੀ।
ਤੁਸੀਂ ਦੱਸੋ ਕੋਈ ਇੱਥੇ ਇੰਡਸਟਰੀ ਲੱਗੀ? ਹਰ ਪਿੰਡ ਦੇ ਵਿੱਚੋਂ ਵੀਹ ਤੋਂ ਪੱਚੀ ਬੱਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਪੜ੍ਹਨ ਵਾਸਤੇ ਜਾ ਰਹੇ ਆ। ਉੱਥੇ ਉਹਨਾਂ ਨੂੰ ਵਿਚਾਰੇ ਬਹੁਤ ਬੁਰਾ ਹਾਲ ਆ ਬੱਚਿਆਂ ਦਾ।
ਜੀ।
ਜੇ ਇੱਥੇ ਕੋਈ ਇੰਡਸਟਰੀ ਲੱਗਦੀ, ਇੱਥੇ ਨੌਕਰੀ ਮਿਲਦੀ, ਉਹਨਾਂ ਨੂੰ ਬਾਹਰ ਜਾਣ ਦੀ ਕੀ ਲੋੜ ਸੀ? ਸੋ ਬਹੁਤ ਵੱਡਾ ਧੋਖਾ ਹੋਇਆ, ਇੱਥੋਂ ਦੇ ਲੋਕ ਸਮਝ ਚੁੱਕੇ ਆ। ਇਹੀ ਕਾਰਨ ਹੈ ਕਿ ਹਜੇ ਡਿਸੀਜਨ ਨਹੀਂ ਲੈ ਰਹੇ ਵੀ ਅਸੀਂ ਆਪ ਲੜੀਏ ਕਿ ਕੈਂਡੀਡੇਟ ਹੋਰ ਉਤਾਰੀਏ।
ਭਾਈ ਗਿੱਦੜਬਾਹਾ ਨੂੰ ਹੱਬ ਬਣਾਇਆ ਜਾਂਦਾ, ਇਹ ਵੀ ਚਰਚਾ ਚੱਲਦੀ ਕਿ ਹਰ ਇੱਕ ਲੀਡਰ ਇੱਥੋਂ ਚੋਣ ਲੜਨਾ ਚਾਹੁੰਦਾ, ਚਾਹੇ ਉਹ ਆਪ ਤੋਂ ਹੋਵੇ, ਚਾਹੇ ਉਹ ਬਾਹਰੋਂ। ਬਾਹਰੀ ਕੈਂਡੀਡੇਟਾਂ ਦਾ ਵੀ ਜ਼ਿਆਦਾ ਰੁਝਾਨ ਗਿੱਦੜਬਾਹਾ ਵੱਲ ਹੋਇਆ ਪਿਆ ਵੀ ਆਪਾਂ ਗਿੱਦੜਬਾਹਾ ਤੋਂ ਇਲੈਕਸ਼ਨ ਲੜਨਾ ਹੈ। ਇਹਦਾ ਕਾਰਨ ਕੀ ਹੈ? ਗਿੱਦੜਬਾਹਾ ਨੂੰ ਕਿਉਂ ਚਾਹੁੰਦੇ ਲੋਕ ਵੀ ਗਿੱਦੜਬਾਹਾ ਇਲੈਕਸ਼ਨ?
ਇੱਕ ਤਾਂ ਜੀ ਗਿੱਦੜਬਾਹਾ ਵੈਸੇ ਹੀ ਇਤਿਹਾਸਕ ਹੈ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਚਰਨ ਛੋਹ ਪ੍ਰਾਪਤ ਧਰਤੀ, ਗੁਪਤਸਰ ਗੁਰਦੁਆਰਾ ਥੇੜੀ ਸਾਹਿਬ ਇੱਥੇ ਨੇੜੇ ਤੇੜੇ ਜੋ ਵੀ ਹੈ, ਗੁਰੂਸਰ ਆਪਣੇ ਵਿਸਾਖੀ ਹੁੰਦੀ ਹੈ, ਠੀਕ ਹੈ ਜੀ, ਇਸ ਕਰਕੇ ਹੈ।
ਜੀ ਜੀ ਜੀ
ਦੂਜਾ ਜਿੰਨੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਕਿੰਨੇ ਵਾਰੀ ਬਣ ਚੁੱਕੇ ਆ, ਉਹਨਾਂ ਨੇ ਆਪਦੀ ਜਿਹੜੀ ਸਿਆਸਤ ਉਹ ਗਿੱਦੜਬਾਹਾ ਤੋਂ ਸ਼ੁਰੂ ਕੀਤੀ ਸੀ।
ਜੀ ਗਿੱਦੜਬਾਹਾ ਜੀ।
ਇਹ ਵਾਕਈ ਜਿਹੜਾ ਹੈਗਾ ਜੀ ਹੌਟ ਸੀਟ ਹੈ। ਔਰ ਵੱਡੀ ਗੱਲ ਇਹ ਹੈ ਕਿ ਇੱਥੋਂ ਦੇ ਲੋਕ ਸਮਝਦੇ ਆ, ਮਤਲਬ ਲੋਕ ਚਾਹੁੰਦੇ ਆ ਵੀ ਅਸੀਂ ਬਦਲਾਅ ਚਾਹੁੰਦੇ ਆ।
ਜੀ।
ਪਿੱਛੇ ਐਮਪੀ ਇਲੈਕਸ਼ਨ ਹੋਇਆ, ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਇੱਥੋਂ ਖੜੇ ਹੋਏ, ਉਹਨਾਂ ਦਾ ਕਿਸੇ ਨੇ ਪ੍ਰਚਾਰ ਨਹੀਂ ਕੀਤਾ।
ਜੀ ਜੀ
ਗਿੱਦੜਬਾਹਾ ਦੇ ਵਿੱਚ ਸਭ ਤੋਂ ਵੱਧ ਵੋਟ ਉਹਨਾਂ ਨੂੰ ਪਈ।
ਜੀ।
ਕਿਉਂ ਨਹੀਂ ਪਈ ਰਾਜੇ ਵੜਿੰਗ ਨੂੰ, ਕਾਂਗਰਸ ਨੂੰ? ਕਿਉਂ ਨਹੀਂ ਪਈ ਸ਼੍ਰੋਮਣੀ ਅਕਾਲੀ ਦਲ ਨੂੰ? ਕਿਉਂਕਿ ਲੋਕ ਬਦਲਾਅ ਚਾਹੁੰਦੇ ਇੱਥੋਂ ਦੇ। ਤਾਂ ਹੁਣ ਵੀ ਮੈਨੂੰ ਲੱਗਦਾ ਜਿਮਨੀ ਚੋਣ ਦੇ ਵਿੱਚ ਲੋਕਾਂ ਦਾ ਜਿਹੜਾ
ਬਾਈ ਜੀ, ਐਮਪੀ ਇਲੈਕਸ਼ਨ ਦੀ ਚਲੋ ਗੱਲ ਹੋ ਗਈ ਵੱਖਰੀ, ਬਦਲਾਅ ਲੋਕ ਚਾਹੁੰਦੇ ਸੀਗੇ। ਪਹਿਲਾਂ ਬਦਲਾਅ ਦੀ ਹਨੇਰੀ ਜਿਹੜੀ ਚੱਲੀ ਪੰਜਾਬ ਦੇ ਵਿੱਚ, ਉਹ ਗਿੱਦੜਬਾਹਾ ਦੇ ਵਿੱਚ ਨਹੀਂ ਚੱਲੀ।
ਹੂੰ
ਕੀ ਲੱਗਦਾ ਹੁਣ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਚੋਣ ਲੜੀ ਜਾਊਗੀ ਜਿਮਨੀ ਚੋਣ? ਮੁੱਦੇ ਪਿੰਡਾਂ 'ਚ ਜਾਂਦੇ ਹੋ, ਸ਼ਹਿਰ 'ਚ ਜਾਂਦੇ ਹੋ, ਕਿਹੜੇ ਮੁੱਦਿਆਂ ਤੇ ਲੜ ਰਹੇ ਹੋ?
ਦੇਖੋ ਜੀ, ਲੋਕ ਸਮਝਦਾਰ ਹੈ, ਲੋਕਾਂ ਨੂੰ ਪਤਾ ਹੈ ਕਿ ਹਜੇ ਆਮ ਆਦਮੀ ਪਾਰਟੀ ਦੀ ਸਰਕਾਰ ਪਈ ਹੈ।
ਜੀ।
ਸਰਕਾਰ ਹੀ ਕੰਮ ਕਰ ਸਕਦੀ ਹੈ, ਜਿਹੜਾ ਸਰ ਪਾਵਰ 'ਚ ਹੈ ਨਹੀਂ ਉਹ ਬੰਦਾ ਕੰਮ ਨਹੀਂ ਕਰ ਸਕਦਾ। ਤਾਂ ਜਿਹੜੇ ਵੈਸੇ ਸਾਡੀ ਸਰਕਾਰ ਨੇ ਜੋ ਵੀ ਸਰਕਾਰੀ ਨੌਕਰੀਆਂ ਦਿੱਤੀਆਂ, ਬਿਜਲੀ ਫ੍ਰੀ ਦਿੱਤੀ, ਮੁਹੱਲਾ ਕਲੀਨਿਕ ਬਣਾਏ, ਉਹ ਜਿੱਥੇ ਸਾਰੇ ਪੰਜਾਬ ਦੇ ਵਿੱਚ ਉਹ ਸਕੀਮਾਂ ਆਈਆਂ ਉਹ ਗਿੱਦੜਬਾਹਾ ਨੂੰ ਵੀ ਮਿਲੀਆਂ।
ਜੀ ਜੀ।
ਪਰ ਜੇ ਕਿਤੇ ਇੱਥੋਂ ਦਾ ਵਿਧਾਇਕ ਹੀ ਆਮ ਆਦਮੀ ਪਾਰਟੀ ਦਾ ਹੋਵੇ ਤਾਂ ਸੋਨੇ ਤੇ ਸੁਹਾਗਾ ਹੈ, ਫਿਰ ਹੋਰ ਵੀ ਕੰਮ ਤੇਜ਼ੀ ਨਾਲ ਰਫ਼ਤਾਰ ਨਾਲ ਹੁੰਦੇ ਨੇ।
ਬਾਈ ਜੀ, ਇੱਕ ਚਿੱਟੇ ਨੂੰ ਲੈ ਕੇ ਵੀ ਸਰਕਾਰ ਜਿਹੜੀ ਆਈ ਸੀ ਇੱਥੇ, ਤੁਹਾਡੇ ਤੁਹਾਡੇ ਪਿੰਡਾਂ 'ਚ ਗੁਰੂਸਰ ਵੀ ਕਮੇਟੀ ਬਣੀ ਆ, ਕਰਾਈ ਵਾਲਾ ਘੱਗਾ, ਇੱਥੇ ਨਾ ਹੱਬ ਬਣ ਗਿਆ ਸੀ ਇੱਕ ਚਿੱਟੇ ਦਾ, ਗੁਰੂਸਰ ਕਮੇਟੀ ਵੀ ਬਣੀ ਹੋਈ ਹੈ। ਕੀ ਲੱਗਦਾ ਚਿੱਟਾ ਕੰਟਰੋਲ ਹੋਇਆ, ਕਿੱਥੇ ਕਮੀਆਂ ਰਹਿ ਗਈਆਂ, ਕਿਉਂ ਇਸ ਪਾਸੇ ਗਿੱਦੜਬਾਹਾ ਦਾ ਇੱਕ ਵੱਡਾ ਮੁੱਦਾ ਬਣਿਆ ਅੱਜ ਚਿੱਟਾ?
ਜਗਸੀਰ ਜੀ, ਇਹ ਸਾਡੀ ਬਦਕਿਸਮਤੀ ਹੈ ਵੀ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਚਿੱਟੇ ਤੇ ਲੱਗ ਗਈ, ਇਹ ਹੋਣਾ ਨਹੀਂ ਚਾਹੀਦਾ।
ਜੀ।
ਮੈਂ ਆਮ ਹੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਦਾ, ਮਾਵਾਂ ਰੋਈ ਜਾਂਦੀਆਂ ਪਰ ਬੱਚੇ ਟੀਕੇ ਲਾ ਲਾ ਕੇ ਮਰੀ ਜਾਂਦੇ ਆ। ਸੋ ਇਹਦੇ ਵਾਸਤੇ ਸਰਕਾਰ ਜਿੱਥੇ ਸਖਤ ਹੈ, ਉੱਥੇ ਜੇਕਰ ਕਿਤੇ ਆਪਾਂ ਨੂੰ ਸੇਵਾ ਦਾ ਮੌਕਾ ਮਿਲਦਾ ਹੈ ਤਾਂ ਮੈਂ ਪਿੰਡਾਂ ਦੇ ਲੋਕਾਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰੂੰਗਾ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਦਾ ਨਸ਼ਾ ਛੁਡਵਾਇਆ ਜਾਵੇ ਪਿਆਰ ਨਾਲ, ਨਾ ਕਿ ਉਹਨਾਂ ਤੇ ਕੁੱਟਮਾਰ ਕੀਤੀ ਜਾਵੇ ਜਾਂ ਉਹਨਾਂ ਤੇ ਪਰਚੇ ਦਰਜ ਕਰਾਏ ਜਾਣ।
ਜੀ ਜੀ
ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਕੋਈ ਸੈਂਟਰਾਂ ਦੇ ਵਿੱਚ ਛੱਡ ਕੇ ਜਾਂ ਹਸਪੀਟਲਾਂ ਦੇ ਵਿੱਚ ਟਰੀਟਮੈਂਟ ਕਰਾ ਕੇ ਕਨਵਿੰਸ ਕਰਕੇ ਉਹਨਾਂ ਦਾ ਨਸ਼ਾ ਛੁਡਾਇਆ ਜਾਵੇ। ਪਰ ਜਿਹੜੇ ਨਸ਼ੇ ਦੇ ਸੁਦਾਗਰ ਆ, ਨਸ਼ਾ ਵੇਚਦੇ ਆ, ਉਹਨਾਂ ਤੇ ਫੁੱਲ ਸਖਤੀ ਹੋਣੀ ਚਾਹੀਦੀ ਹੈ ਜੀ।
ਜੀ
ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਕਿ ਸਾਡੀ ਸਰਕਾਰ ਇਸ ਟਾਈਮ ਕਰ ਰਹੀ ਹੈ।
ਭਾਜੀ, ਹੁਣ ਤੀਹ ਕਰੋੜ ਦਾ ਫੰਡ ਕਹਿੰਦੇ ਜਾਰੀ ਹੋਇਆ, ਸੀਵਰੇਜ ਦੀ ਵੱਡੀ ਸਮੱਸਿਆ ਸੀਗੀ। ਇੱਕ ਦੂਜੇ ਤੇ ਬਲੇਮ ਲਗਾਏ ਜਾਂਦੇ ਆ, ਕਮੇਟੀ ਤੇ ਲਗਾਏ ਜਾਂਦੇ। ਬੇਸ਼ੱਕ ਕਮੇਟੀ ਹੈਗੀ ਆ ਕਾਂਗਰਸ ਦੀ, ਉਹ ਕਹਿੰਦੇ ਉਹਨਾਂ ਕੋਲੇ ਪੈਸਾ ਪਿਆ, ਉਹ ਨਹੀਂ ਲਾ ਰਹੇ, ਤਾਂ ਉਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੇ ਭਾਈ ਇੱਥੇ ਹਲਕਾ ਇੰਚਾਰਜ ਹੈ, ਉਹ ਕਿਸੇ ਪਾਸੋਂ ਪੈਸਾ ਲੈ ਕੇ ਨਹੀਂ ਆ ਰਹੇ, ਸਾਨੂੰ ਲੋਨ ਨਹੀਂ ਦੇ ਰਹੇ, ਟੈਂਡਰ ਨਹੀਂ ਪਾਸ ਹੋ ਰਹੇ। ਸਾਡੇ ਸਮੱਸਿਆ ਬਹੁਤ ਵੱਡੀ ਹੈ, ਅੱਜ ਵੀ ਪਾਣੀ ਜਿਹੜਾ ਉੱਥੇ ਖੜਾ, ਲੋਕ ਨਰਕ ਦੇ ਵਿੱਚ ਰਹਿਣ ਨੂੰ ਮਜਬੂਰ।
ਦੇਖੋ ਜੀ, ਨੋ ਡਾਊਟ ਕਿ ਜਿਹੜਾ ਕਮੇਟੀ ਕੋਲੇ ਪੈਸਾ ਪਿਆ, ਉਹ ਕਮੇਟੀ ਨੇ ਹੀ ਪੈਸਾ ਲਾਉਣਾ ਹੁੰਦਾ, ਪਰ ਉਹ ਕਮੇਟੀ ਨੂੰ ਰਾਜਾ ਵੜਿੰਗ ਜੀ ਨੇ ਰੋਕਿਆ ਸੀ ਕਿ ਪੈਸਾ ਨਾ ਲਾਇਆ ਜਾਵੇ।
ਜੀ
ਜੇਕਰ ਇਹ ਪੈਸਾ ਲੱਗਦਾ ਤਾਂ ਇਹਦੇ 'ਚ ਜਿਹੜੀ ਵਾਹ ਵਾ ਉਹ ਆਮ ਆਦਮੀ ਪਾਰਟੀ ਨੂੰ ਮਿਲੂਗੀ।
ਜੀ ਜੀ
ਬਾਕੀ ਸਾਡੇ ਮਾਣਯੋਗ ਅਮਨ ਅਰੋੜਾ ਜੀ ਇੱਥੇ ਆਏ ਸੀ, ਤਾਂ ਜਦੋਂ ਲੋਕਾਂ ਨੇ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਦੱਸੀਆਂ ਤਾਂ ਉਹਨਾਂ ਨੇ ਸਾਰਾ ਨੋਟ ਕਰਕੇ ਜਿਹੜੇ ਫੰਡ ਆ ਉਹ ਰਿਲੀਜ਼ ਕਰ ਦਿੱਤੇ ਗਏ ਆ ਜੀ, ਉਹ ਸਾਡੇ ਹਲਕੇ 'ਚ ਲੱਗ ਰਹੇ ਆ। ਅਮਨ ਅਰੋੜਾ ਜੀ ਇੱਥੇ ਗੇੜਾ ਰੱਖ ਰਹੇ ਆ, ਜਿੰਨਾ ਚਿਰ ਕੈਂਡੀਡੇਟ ਕੋਈ ਅਨਾਉਂਸ ਨਹੀਂ ਹੁੰਦਾ ਤਾਂ ਉਹ ਆਉਣ ਵਾਲੇ ਟਾਈਮ 'ਚ ਬਹੁਤ ਛੇਤੀ ਹੈ ਜਿਹੜੀ ਸਮੱਸਿਆ ਹੱਲ ਹੋ ਜਾਊ।
ਕੈਂਡੀਡੇਟ ਬਾਈ ਜੀ ਦੂਜੀਆਂ ਪਾਰਟੀਆਂ ਨੇ ਵੀ ਅਨਾਉਂਸ ਨਹੀਂ ਕੀਤੇ। ਬੇਸ਼ੱਕ ਦੀ ਰਾਜਾ ਵੜਿੰਗ ਦੀ ਚਰਚਾ ਚੱਲੀ ਜਾਂਦੀ ਕਿ ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੀ ਇੱਥੋਂ ਆ ਸਕਦੇ। ਦੂਜੇ ਪਾਸੇ ਡਿੰਪੀ ਢਿੱਲੋਂ ਬੇਸ਼ੱਕ ਦਾਅਵੇਦਾਰੀ ਰੱਖਦੇ ਆ, ਪਰ ਨਾਲ ਨਾਲ ਸੁਖਬੀਰ ਬਾਦਲ ਦਾ ਵੀ ਜਿਹੜਾ ਵਰਕ ਆ ਉਹ ਗਿੱਦੜਬਾਹਾ ਦੇ ਵਿੱਚ ਵਧਿਆ। ਆਉਣ ਵਾਲੇ ਦਿਨਾਂ 'ਚ ਜੇਕਰ ਸੁਖਬੀਰ ਬਾਦਲ ਆਉਂਦੇ ਆ ਗਿੱਦੜਬਾਹਾ ਤੋਂ, ਫਿਰ ਕਿਵੇਂ ਰਹੂਗਾ ਮੁਕਾਬਲਾ ਆਮ ਆਦਮੀ ਪਾਰਟੀ ਦਾ?
ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਇਲੈਕਸ਼ਨ ਲੜ ਰਹੇ ਲੜਨਗੇ ਜਾਂ ਕਿਸੇ ਨੂੰ ਲੜਾਉਣਗੇ, ਤਾਂ ਉੱਥੇ ਉਹ ਜਿਹੜਾ ਮੁੱਖ ਚਿਹਰਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅੱਗੇ ਰੱਖ ਕੇ ਕਰਨਗੇ, ਜਿਹੜਾ ਉਹ ਪ੍ਰਚਾਰ ਕਰਨਗੇ ਵੀ ਬਾਦਲ ਸਾਹਿਬ ਨੇ ਕਿਸਾਨਾਂ ਲਈ ਇਹ ਕੀਤਾ, ਬਾਦਲ ਸਾਹਿਬ ਨੇ ਮਜ਼ਦੂਰਾਂ ਲਈ ਇਹ ਕੀਤਾ, ਸਾਰਿਆਂ ਲਈ ਕੀਤਾ।
ਜੀ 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 ਜੀ
ਨੋ ਡਾਊਟ ਕਿ ਜੇ ਕੀਤਾ ਤਾਂ ਲੋਕਾਂ ਨੇ ਉਹਨਾਂ ਨੂੰ ਕਿੰਨੇ ਵਾਰੀ ਮੁੱਖ ਮੰਤਰੀ ਵੀ ਬਣਾਇਆ।
ਜੀ
ਪਰ ਜਿਹੜੀ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਦੀ ਟਰਮ ਸੀ, ਤਾਂ ਬਾਦਲ ਸਾਹਿਬ ਤੋਂ ਕਿਤੇ ਨਾ ਕਿਤੇ ਇਹ ਗਲਤੀ ਹੋਈ ਕਿ ਉਹਨਾਂ ਨੇ ਆਪਦੇ ਹੀ ਪਰਿਵਾਰ ਦੇ ਵਿੱਚ ਸਾਰੇ ਲੀਡਰ ਤੇ ਸਾਰੇ ਮੰਤਰੀ ਬਣਾਤੇ।
ਜੀ
ਜਿਵੇਂ ਮਨਪ੍ਰੀਤ ਸਿੰਘ ਬਾਦਲ ਨੂੰ ਵਿੱਤ ਮੰਤਰੀ ਬਣਾਤਾ ਜੀ, ਬੀਬਾ ਹਰਸਿਮਰਤ ਕੌਰ ਬਾਦਲ ਨੂੰ ਸੈਂਟਰ 'ਚ ਮਿਨਿਸਟਰ ਬਣਾਤਾ ਜੀ, ਬਿਕਰਮਜੀਤ ਸਿੰਘ ਮਜੀਠੀਆ ਨੂੰ ਮੰਤਰੀ ਬਣਾਤਾ ਜੀ, ਸੁਖਬੀਰ ਸਿੰਘ ਬਾਦਲ ਨੂੰ ਡਿਪਟੀ ਸੀਐਮ ਬਣਾਤਾ ਜੀ।
ਜੀ
ਸੋ ਆਪਦੇ ਜਦ ਕਿ ਉਹਨਾਂ ਲੋਕਾਂ ਨੂੰ ਭੁੱਲ ਕੇ ਜਿਨ੍ਹਾਂ ਨੇ ਵੱਡੇ ਬਾਦ ਸਾਹਿਬ ਨਾਲ ਜੇਲ੍ਹਾਂ ਕੱਟੀਆਂ, ਆਪਦੇ ਪਰਿਵਾਰ ਦੇ ਲੋਕਾਂ ਨੂੰ ਹੀ ਉਹਨਾਂ ਨੇ ਅੱਗੇ ਲਿਆਂਦਾ।
ਜੀ।
ਸੋ ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਪਿਛਾਂਹ ਕਰਤਾ। ਹੁਣ ਜਿਹੜੀਆਂ ਗਲਤੀਆਂ ਉਹ ਹੋਈਆਂ ਉਹਨਾਂ ਨੂੰ ਕਿਵੇਂ ਲੁਕਾਉਣਗੇ ਜੀ? ਇਸ ਇਲੈਕਸ਼ਨ ਦੇ ਵਿੱਚ ਵੀ ਸਾਰੇ ਮੁੱਦੇ ਉੱਠਣਗੇ। ਸੋ ਇਸ ਕਰਕੇ ਜੋ ਮਰਜ਼ੀ ਆ ਜੇ, ਲੋਕ ਬਹੁਤ ਸਿਆਣੇ ਆ, ਲੋਕ ਸੋਚ ਸਮਝ ਕੇ ਫੈਸਲਾ ਲੈਣਗੇ।
ਬਾਈ ਜੀ, ਇੱਕ ਐਮਪੀ ਪੰਥਕ ਬਣਿਆ ਇੱਥੋਂ, ਤਾਂ ਪੰਥਕ ਚਿਹਰਾ ਵੀ ਇੱਥੇ ਉਤਰ ਸਕਦਾ ਹੈ, ਕਿੰਨੀ ਕੁ ਮੁਸ਼ਕਲ ਹੋਵੇ, ਕਿਉਂਕਿ ਪੰਥਕ ਵੋਟ ਤਾਂ ਖੜੀ ਹੈ ਨਾ ਗਿੱਦੜਬਾਹਾ 'ਚ ਅੱਜ ਵੀ।
ਤੇ ਦੇਖੋ ਜੀ, ਇਹ ਲੋਕਤੰਤਰ ਦੇਸ਼ ਹੈ, ਹਰ ਕਿਸੇ ਨੂੰ ਇੱਥੇ ਇਲੈਕਸ਼ਨ ਲੜਨ ਦਾ ਹੱਕ ਹੈ।
ਜੀ
ਅਗਰ ਕੋਈ ਚੰਗਾ ਚਿਹਰਾ ਆਉਂਦਾ, ਜੇ ਲੋਕ ਉਹਨੂੰ ਪਸੰਦ ਕਰਨਗੇ, ਆਪਾਂ ਨੂੰ ਕੀ ਇਤਰਾਜ਼ ਹੈ ਜੀ? ਸਰਦਾਰ ਸਰਬਜੀਤ ਸਿੰਘ ਬਹੁਤ ਅੱਛੇ ਨੇਕ ਇਨਸਾਨ ਨੇ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ।
ਜੀ।
ਤੇ ਉਹ ਦੇਖੋ ਜੀ, ਹੁਣ ਜਦੋਂ ਕੈਂਡੀਡੇਟ ਆਊਗਾ ਉਦੋਂ ਹੀ ਲੋਕ ਡਿਸੀਜਨ ਲੈਣਗੇ ਕੀ ਕਰਨਾ।
ਬਾਈ ਜੀ, ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰ ਲਈਏ ਤਾਂ ਦਾਅਵੇਦਾਰ ਬੇਸ਼ੱਕ ਬਹੁਤ ਹੋ ਚੁੱਕੇ ਆ, ਕਿਸੇ ਨੂੰ ਵੀ ਟਿਕਟ ਮਿਲਦੀ ਹੈ, ਤੁਹਾਨੂੰ ਟਿਕਟ ਨਹੀਂ ਮਿਲਦੀ ਜਾਂ ਕਿਸੇ ਹੋਰ ਨੂੰ ਟਿਕਟ ਮਿਲਦੀ ਹੈ, ਫਿਰ ਧਾਲੀਵਾਲ ਸਾਹਿਬ ਦਾ ਕੀ ਸਟੈਂਡ ਰਹੂਗਾ?
ਆਪਾਂ ਪਾਰਟੀ ਲਈ, ਪਾਰਟੀ ਦੇ ਵਫਾਦਾਰ ਸਿਪਾਹੀ ਹਾਂ ਜੀ, ਪਾਰਟੀ ਲਈ ਕੰਮ ਕਰਾਂਗੇ।
ਜੀ।
ਪਰ ਅੱਜ ਦਾਅਵੇਦਾਰੀ ਆਪਾਂ ਤਾਂ ਪੇਸ਼ ਕਰ ਰਹੇ ਹਾਂ ਕਿ ਜੋ ਵੀ ਮਤਲਬ ਮੇਰਾ ਐਕਸਪੀਰੀਅੰਸ ਆ ਪਿਛਲੇ ਵੀਹ ਬਾਈ ਸਾਲ ਦਾ, ਮੈਂ ਚਾਹੁੰਦਾ ਕਿ ਅਗਰ ਮੈਨੂੰ ਟਿਕਟ ਮਿਲਦੀ ਹੈ, ਮੈਂ ਆਪਦੇ ਤਜਰਬੇ ਮੁਤਾਬਕ ਲੋਕਾਂ ਦੇ ਕੰਮ ਆ ਸਕਾਂ, ਲੋਕਾਂ ਦੀ ਸੇਵਾ ਕਰ ਸਕਾਂ।
ਜੀ ਜੀ। ਬਾਈ, ਗਿੱਦੜਬਾਹਾ ਦੇ ਲੋਕਾਂ ਦੀ ਇਹ ਵੀ ਸ਼ਿਕਾਇਤ ਰਹਿੰਦੀ ਹੈ, ਜਾਂ ਕਹਿ ਲਓ ਇੱਕ ਇਹ ਤੁਸੀਂ ਆਪਾਂ ਜੇ ਗੱਲ ਕਰੀਏ, ਕਹਿੰਦੇ ਕਿ ਗਿੱਦੜਬਾਹਾ ਦੇ ਵਿੱਚ ਬਾਹਰੋਂ ਹੀ ਕੈਂਡੀਡੇਟ ਜਿਹੜਾ ਆਉਂਦਾ ਉਹੀ ਇੱਥੇ ਐਮਐਲਏ ਬਣਦਾ, ਗਿੱਦੜਬਾਹਾ ਨੇ ਕਦੇ ਆਪਣੇ ਹਲਕੇ ਦੇ ਬੰਦੇ ਨੂੰ ਐਮਐਲਏ ਨਹੀਂ ਬਣਾਇਆ। ਜੇਕਰ ਆਮ ਆਦਮੀ ਪਾਰਟੀ ਵੀ ਬਾਹਰੀ ਉਮੀਦਵਾਰ ਉਤਾਰਦੀ ਹੈ ਤਾਂ ਫੇਰ ਕੀ ਸਟੈਂਡ ਰਹੂਗਾ? ਕੀ ਚਾਹੁੰਦੇ ਹੋ ਤੁਸੀਂ ਵੀ ਗਿੱਦੜਬਾਹਾ ਦੇ ਆਪਣੇ ਹਲਕੇ ਦੇ ਹੀ ਕਿਹੜਾ ਕੈਂਡੀਡੇਟ ਹੋਵੇ, ਤੁਹਾਡਾ ਪਿੰਡ ਪੈਂਦਾ ਗਿੱਦੜਬਾਹਾ 'ਚ?
ਦੇਖੋ ਜੀ, ਮੈਂ ਤਾਂ ਇਹ ਚਾਹੂੰਗਾ ਕਿ ਤੁਸੀਂ ਆਪਦਾ ਮੀਡੀਆ ਜਿਹੜਾ ਪਿੰਡ ਪਿੰਡ ਦੇ ਵਿੱਚ ਜਾ ਕੇ ਲੋਕਾਂ ਦੇ ਵਿਊ ਲਏ ਜਾਣ।
ਜੀ।
ਮੈਂ ਜਿੱਥੋਂ ਤੱਕ ਲੋਕਾਂ ਨੂੰ ਮਿਲ ਚੁੱਕਿਆ, ਤਾਂ ਲੋਕ ਚਾਹੁੰਦੇ ਆ ਕਿ ਲੋਕਲ ਸਾਡਾ ਕੈਂਡੀਡੇਟ ਹੋਵੇ, ਤਾਂ ਕਿ ਅਸੀਂ ਜਿਹੜਾ ਕੰਮ ਧੰਦਾ ਉਹਦੇ ਕੋਲੇ ਜਾਣਾ ਤਾਂ ਨੇੜੇ ਜਾਣਾ ਛੇਤੀ ਸੌਖਾ ਹੈ, ਖਰਚਾ ਘੱਟ ਪੈਂਦਾ ਹੈ, ਜਾਣ ਪਹਿਚਾਣ ਹੁੰਦੀ ਹੈ।
ਜੀ ਜੀ
ਜੇ ਕੋਈ ਬਾਹਰੋਂ ਆਉਂਦਾ ਤਾਂ ਬਾਹਰੋਂ ਤਾਂ ਜਿਵੇਂ ਹੁਣ ਮੰਨ ਲਓ ਵੀ ਸੰਨੀ ਦਿਓਲ ਆਇਆ ਸੀਗਾ ਆਪਦੇ ਹਲਕੇ 'ਚ, ਉਦੋਂ ਬਾਅਦ ਆਇਆ ਜੀ।
ਜੀ ਜੀ।
ਬਾਹਰ ਦਾ ਤਾਂ ਬਾਹਰ ਦਾ ਹੀ ਹੁੰਦਾ ਜੀ, ਘਰ ਦਾ ਘਰ ਦਾ ਹੀ ਹੁੰਦਾ, ਆਪਦਾ ਮਾਰੂ ਛਾਵੇਂ ਸਿੱਟੂ, ਪੰਜਾਬੀ 'ਚ ਕਹਾਵਤ ਹੈ।
ਜੀ। ਪਿੰਡਾਂ 'ਚ ਵਿਚਰਦੇ ਹੋ, ਕਿੰਨਾ ਕੁ ਰਿਸਪੌਂਸ ਮਿਲਦਾ ਲੋਕਾਂ ਤੋਂ?
ਬਹੁਤ ਅੱਛਾ ਰਿਸਪੌਂਸ ਹੈ ਜੀ। ਮੈਂ ਪਿੰਡਾਂ ਡੇਲੀ ਦਸ ਪਿੰਡ ਕੱਢ ਕੇ ਆਉਣਾ, ਤੇ ਜਿੱਥੇ ਵੀ ਕੋਈ ਕਿਸੇ ਦੇ ਕੋਈ ਦੁੱਖ ਸੁੱਖ ਦੇ ਵਿੱਚ ਆਪਾਂ ਜਾਈਦਾ, ਸੱਥਾਂ ਦੇ ਵਿੱਚ ਲੋਕਾਂ ਨੂੰ ਮਿਲੀਦਾ, ਤਾਂ ਲੋਕਾਂ ਨੇ ਆਪਾਂ ਨੂੰ ਪੂਰਾ ਸ਼ਾਬਾਸ਼ ਥਾਪੀ ਦਿੱਤੀ ਹੈ ਕਿ ਬਾਈ ਤੂੰ ਇਲੈਕਸ਼ਨ ਲੜੇਂਗਾ, ਅਸੀਂ ਤੇਰੇ ਨਾਲ।
ਜੀ। ਧਾਲੀਵਾਲ ਸਾਹਿਬ, ਪੋਲੀਟੀਕਲ, ਹੁਣ ਤੁਸੀਂ ਪੋਲੀਟੀਕਲ ਦੇ ਵਿੱਚ ਆ ਚੁੱਕੇ ਹੋ, ਇਸ ਤੋਂ ਇਲਾਵਾ ਧਾਲੀਵਾਲ ਸਾਹਿਬ ਦੇ ਸ਼ੌਂਕ ਕੀ ਹੈ ਜੇਕਰ ਦੇਖੀਏ?
ਸ਼ੌਕ ਤਾਂ ਜੀ ਖੇਤੀ ਨਾਲ ਰਿਲੇਟਡ ਆਪਣੇ ਸ਼ੌਕ ਚੰਗੇ ਆ।
ਜੀ।
ਹਾਂ ਵੀ ਮਤਲਬ ਖੇਤਾਂ 'ਚ ਗੇੜਾ ਗੂੜਾ ਮਾਰਨਾ, ਜਾਨਵਰ, ਘੋੜੀਆਂ ਦਾ ਮੈਨੂੰ ਬਹੁਤ ਪਿਆਰ ਹੈ ਜੀ।
ਖੇਤੀ ਆਪ ਕਰਦੇ ਹੋ?
ਖੇਤੀ ਇਸ ਸਾਲ ਜ਼ਰੂਰ ਅਸੀਂ ਠੇਕੇ ਤੇ ਲਾਤੀ, ਕਿਉਂਕਿ ਮੇਰਾ ਇੱਕ ਬ੍ਰਦਰ ਕੈਨੇਡਾ ਚਲਾ ਗਿਆ ਸੀਗਾ ਫੈਮਿਲੀ ਨਾਲ, ਤਾਂ ਉਹ ਅਸੀਂ ਐਤਕੀ ਠੇਕੇ ਤੇ ਲਾਈ ਹੈ ਜੀ।
ਜੀ,
ਨਹੀਂ ਹੁਣ ਤੱਕ ਖੇਤੀ ਅਸੀਂ ਆਪ ਹੀ ਕੀਤੀ ਹੈ।
ਘੋੜੀਆਂ ਵੀ ਰੱਖੀਆਂ ਹੋਈਆਂ?
ਹਾਂਜੀ।
ਤੇ ਬਾਈ ਜੀ, ਇਲੈਕਸ਼ਨ ਹੋਣ ਵਾਲੇ ਜਲਦ, ਕੀ ਅਪੀਲ ਕਰੋਗੇ ਵੋਟਰਾਂ ਨੂੰ ਕਿ ਕੈਂਡੀਡੇਟ ਦੇਖਣ, ਮੁੱਦੇ ਦੇਖਣ, ਕੀ ਦੇਖਣ ਉਮੀਦਵਾਰ ਦੇ ਵਿੱਚ ਕੀ ਅਜਿਹਾ ਦੇਖਿਆ ਜਾਵੇ ਜਿਹੜਾ ਕਿ ਗਿੱਦੜਬਾਹਾ ਦੇ ਮਸਲੇ ਜਿਹੜੇ ਅੱਜ ਤੱਕ ਨਹੀਂ ਹੱਲ ਹੋਏ ਉਹਨਾਂ ਨੂੰ ਹੱਲ ਕਰਵਾ ਸਕੇ?
ਦੇਖੋ ਜੀ, ਮੈਂ ਪਾਰਟੀ ਨੂੰ ਵੀ ਬੇਨਤੀ ਕਰੂੰਗਾ ਤੇ ਹਲਕੇ ਦੇ ਸਾਰੇ ਵੋਟਰਾਂ ਨੂੰ ਵੀ ਬੇਨਤੀ ਕਰੂੰਗਾ ਅਸੀਂ ਜਦੋਂ ਕੋਈ ਵਿਧਾਇਕ ਚੁਣਦੇ ਹਾਂ ਤਾਂ ਅਸੀਂ ਸਾਨੂੰ ਸੋਚ ਸਮਝ ਕੇ ਚੁਣਨਾ ਚਾਹੀਦਾ।
ਜੀ
ਜ਼ਿਆਦਾਤਰ ਵਿਧਾਇਕ ਕੀ ਕਰਦੇ, ਇੱਥੋਂ ਜਿੱਤ ਕੇ ਚੰਡੀਗੜ੍ਹ ਜਾ ਕੇ ਬੈਠ ਜਾਂਦੇ ਆ ਜੀ, ਪਿੱਛੇ ਲੋਕ ਹਾਹਾਕਾਰ ਹੋਈ ਜਾਂਦੀ ਹੈ, ਉਹ ਪੰਜ ਸਾਲ ਨਜ਼ਾਰੇ ਲੈਂਦੇ ਆ, ਪੈਨਸ਼ਨਾਂ ਲੱਗ ਜਾਂਦੀਆਂ, ਸਾਰਾ ਕੁਝ ਉਹਨਾਂ ਨੂੰ ਮਿਲਦੀਆਂ ਸਹੂਲਤਾਂ, ਬਸ ਉਹਨਾਂ ਦਾ ਇੱਥੋਂ ਤੱਕ ਮਤਲਬ ਹੁੰਦਾ ਹੈ।
ਜੀ ਜੀ
ਜਦ ਕਿ ਆਪਣੀ ਸੋਚ ਇਹ ਹੋਣੀ ਚਾਹੀਦੀ ਹੈ ਕਿ ਯਾਰ ਹੁਣ ਤਾਂ ਹਾਂ ਦੋ ਸਾਲਾਂ ਬਾਅਦ ਸਤਾਈ ਨੂੰ ਫੇਰ ਇਲੈਕਸ਼ਨ ਆ ਜਾਣਾ ਜੀ, ਠੀਕ ਹੈ ਜੀ।
ਜੀ।
ਤਾਂ ਇਸ ਕਰਕੇ ਵੀ ਲੋਕਾਂ ਦੇ ਵਿੱਚ ਰਹਿਣਾ ਚਾਹੀਦਾ ਤੇ ਲੋਕ ਉਸ ਕੈਂਡੀਡੇਟ ਨੂੰ ਚੁਣਨ ਵੀ ਜਿਹੜਾ ਦਿਨ ਰਾਤ ਲੋਕਾਂ ਦੀ ਸੇਵਾ ਕਰ ਸਕੇ, ਲੋਕਾਂ ਦੇ ਨਾਲ ਖੜੇ।
ਬਾਈ ਜੀ, ਇੱਕ ਨਾਲ ਆਪਾਂ ਗੱਲ ਕਰ ਲਈ ਪੀਪਲ ਪਾਰਟੀ ਦੇ ਵਿੱਚ ਵੀ ਤੁਸੀਂ ਕਿਹਾ ਮਨਪ੍ਰੀਤ ਬਾਦਲ ਜੀ ਨਾਲ ਵੀ ਚੰਗਾ ਤੁਹਾਡਾ ਰਿਸ਼ਤਾ ਸੀਗਾ। ਮਨਪ੍ਰੀਤ ਬਾਦਲ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਕਿ ਬੀਜੇਪੀ ਤੋਂ ਉਹ ਜ਼ਿਮਨੀ ਚੋਣ ਦੇ ਵਿੱਚ ਆ ਸਕਦੇ ਆ। ਜੇਕਰ ਉਹ ਮੈਦਾਨ ਦੇ ਵਿੱਚ ਆਉਂਦੇ ਆ ਤਾਂ ਸਿਆਸੀ ਸਮੀਕਰਨ ਹੋਰ ਹੋ ਸਕਦੇ ਗਿੱਦੜਬਾਹਾ?
ਇਸੇ ਕਰਕੇ ਤਾਂ ਹੌਟ ਸੀਟ ਮੰਨੀ ਜਾਂਦੀ ਹੈ ਜੀ। ਜੋ ਵੀ ਜਿੰਨੇ ਚਿਹਰੇ ਇੱਥੇ ਆ ਰਹੇ ਹੈ, ਮਨਪ੍ਰੀਤ ਜੀ ਆਉਣਗੇ, ਉਹਨਾਂ ਦਾ ਵੀ ਸਵਾਗਤ ਹੈ ਜੀ।
ਜੀ ਜੀ
ਫੈਸਲਾ ਲੋਕਾਂ ਨੇ ਕਰਨਾ ਹੈ, ਕਿਉਂਕਿ ਮਨਪ੍ਰੀਤ ਜੀ ਨੂੰ ਵੀ ਲੋਕਾਂ ਨੇ ਦੇਖ ਲਿਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਸਿਸਟਮ ਦੇਖ ਲਿਆ ਜੀ, ਕਾਂਗਰਸ ਦਾ ਵੀ ਦੇਖ ਲਿਆ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਔਰ ਅਸੀਂ ਦੋ ਹਜ਼ਾਰ ਸਤਾਈ ਤੱਕ ਜਿੰਨੀਆਂ ਵੀ ਗਰੰਟੀਆਂ ਸਾਡੀ ਸਰਕਾਰ ਨੇ ਦਿੱਤੀਆਂ ਉਹ ਪੂਰੀਆਂ ਹੋਣਗੀਆਂ।
ਜੀ। ਧਾਲੀਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਜੀ।
Thank you sir, thank you.
ਸੋ ਇਹ ਸਨ ਬਚਿੱਤਰ ਸਿੰਘ ਜੀ ਧਾਲੀਵਾਲ, ਜੋ ਕਿ ਆਮ ਆਦਮੀ ਪਾਰਟੀ ਤੋਂ ਗਿੱਦੜਬਾਹਾ ਜ਼ਿਮਨੀ ਚੋਣ ਦੇ ਲਈ ਦਾਅਵੇਦਾਰੀ ਰੱਖਦੇ ਨੇ। ਤਾਂ ਗਿੱਦੜਬਾਹਾ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਵੇਗਾ ਕਿ ਟਿਕਟ ਕਿਹਨਾਂ ਨੂੰ ਅਨਾਉਂਸ ਹੁੰਦੀ ਹੈ। ਜੇਕਰ ਧਾਲੀਵਾਲ ਸਾਹਿਬ ਨੂੰ ਟਿਕਟ ਮਿਲਦੀ ਹੈ ਤਾਂ ਉਹਨਾਂ ਦਾ ਮੁਕਾਬਲਾ ਹੋਰ ਕਿਹੜੇ-ਕਿਹੜੇ ਉਮੀਦਵਾਰਾਂ ਨਾਲ ਹੋ ਸਕਦਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ। ਬਹੁਤ ਬਹੁਤ ਧੰਨਵਾਦ।